Good morning student, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਰਾਜਾ ਰਸਾਲੂ ਦੀ ਸਟੋਰੀ ਦਾ ਪਾਰਟ ਸੈਕਿੰਡ ਕਰਾਂਗੇ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਰਸਾਲੂ ਇਹ ਸਾਰਾ ਸਮਾਨ ਲੈ ਕੇ ਚੱਲ ਪਿਆ। ਦਿਓ ਉਸ ਨੂੰ ਦੇਖ ਕੇ ਬੜਾ ਖੁਸ਼ ਸੀ ਕਿ ਅੱਜ ਉਸ ਨੂੰ ਇੱਕ ਘੋੜਾ ਵੀ ਖਾਣ ਨੂੰ ਮਿਲੇਗਾ। ਉਸ ਨੇ ਸਭ ਤੋਂ ਪਹਿਲਾਂ ਘੋੜੇ ਨੂੰ ਹੱਥ ਪਾਇਆ ਤਾਂ ਰਸਾਲੂ ਨੇ ਤੇਜ਼ੀ ਨਾਲ ਤਲਵਾਰ ਚਲਾ ਕੇ ਉਸ ਦੀ ਬਾਂਹ ਵੱਢ ਦਿੱਤੀ। ਦਿਓ ਚੰਗਾਰਾ ਮਾਰਦਾ ਭੱਜਾ ਤੇ ਰੁੱਖ ਪਿੱਛੇ ਲੁਕਦਾ ਫਿਰੇ। ਚੰਗਾਰਾ ਮਤਲਬ ਚੀਕਾਂ ਮਾਰਦਾ ਫਿਰਦਾ ਸੀ ਤੇ ਰੁੱਖਾਂ ਦੇ ਪਿੱਛੇ ਲੁਕਦਾ ਫਿਰਦਾ ਸੀ। ਰਸਾਲੂ ਨੇ ਉਸ ਉੱਤੇ ਤੀਰਾਂ ਦੀ ਬੁਛਾੜ ਕੀਤੀ ਤੇ ਫਿਰ ਆਪਣਾ ਸਾਰਾ ਜੀਅ ਜੰਤ ਮੁਕਾਬਲੇ ਲਈ ਖੜ੍ਹਾ ਕਰ ਦਿੱਤਾ। ਰਸਾਲੂ ਨੇ ਕੁਝ ਤਲਵਾਰ ਨਾਲ ਕੁਤਰ ਦਿੱਤੇ ਤੇ ਕੁਝ ਰੱਸੇ ਨਾਲ ਬੰਨ੍ਹ ਲਏ। ਫਿਰ ਦਿਓ ਆਪਣੇ ਘਰ ਦੇ ਲੋਹੇ ਦੇ ਸੰਤਾਂ ਕੜਾਹਿਆਂ ਓਹਲੇ ਜਾ ਲੁਕਿਆ। ਰਸਾਲੂ ਨੇ ਤੀਰਾਂ ਨਾਲ ਕੜਾਹੇ ਵਿੰਨ੍ਹ ਕੇ ਦਿਓ ਨੂੰ ਪਾਰ ਬੁਲਾ ਦਿੱਤਾ। ਦਿਓ ਤੇ ਉਸ ਦੇ ਟੱਬਰ ਦੇ ਮਾਰੇ ਜਾਣ ਪਿੱਛੋਂ ਸਾਰਾ ਸ਼ਹਿਰ ਰਸਾਲੂ ਦੇ ਦਰਸ਼ਨਾਂ ਲਈ ਆਇਆ ਤੇ ਉਸ ਨੂੰ ਰੋਕਣਾ ਚਾਹਿਆ, ਪਰ ਉਹ ਨਾ ਮੰਨਿਆ। ਉੱਥੋਂ ਦੇ ਰਾਜੇ ਦੀ ਧੀ ਕੁਮਾਰੀ ਸੋਕਣੀ ਉਸ ਦੇ ਰੂਪ ਉੱਤੇ ਮੋਹਿਤ ਹੋ ਗਈ, ਪਰੰਤੂ ਰਸਾਲੂ ਦਾ ਉਸ ਵੱਲ ਧਿਆਨ ਹੀ ਨਹੀਂ ਸੀ। ਉਹ ਤਾਂ ਜੋਗ ਕਮਾ ਰਿਹਾ ਸੀ। ਇੱਥੋਂ ਤੁਰ ਕੇ ਰਸਾਲੂ ਅਟਕ ਦਰਿਆ ਦੇ ਕੰਢੇ ਸ਼੍ਰੀ ਕੋਟਾ ਪਹੁੰਚਿਆ, ਜਿੱਥੋਂ ਦਾ ਰਾਜਾ ਸੀ ਸਿਰਕੱਪ। ਉਹ ਆਉਂਦੇ ਜਾਂਦੇ ਪਰਦੇਸੀਆਂ ਨਾਲ ਸਿਰ ਦੀ ਬਾਜੀ ਲਾ ਕੇ ਚੌਪੜ ਖੇਡਦਾ ਸੀ ਤੇ ਉਹਨਾਂ ਨੂੰ ਛਲ ਫਰੇਬ ਨਾਲ ਹਰਾ ਕੇ ਉਹਨਾਂ ਦੇ ਸਿਰ ਵੱਢ ਲੈਂਦਾ ਸੀ। ਰਸਾਲੂ ਨੇ ਉਸ ਨਾਲ ਬਾਜੀ ਖੇਡਣ ਦਾ ਇਰਾਦਾ ਕਰ ਲਿਆ। ਇੱਕ ਸੋਹਣੀ ਮੁਟਿਆਰ ਨੇ ਉਸ ਦੇ ਘੋੜੇ ਦੀ ਵਾਂਗ ਫੜ ਕੇ ਉਸ ਨੂੰ ਰਾਜਾ ਸਿਰਕੱਪ ਦਾ ਡਰ ਦੱਸਿਆ, ਪਰ ਉਹ ਨਾ ਰੁਕਿਆ। ਉਹ ਸ਼ਹਿਰ ਦੇ ਲੋਕ ਵੀ ਰਸਾਲੂ ਦਾ ਰੂਪ ਦੇਖ ਕੇ ਬਹੁਤ ਤਰਸਵਾਨ ਹੋਏ। ਇੱਕ ਨੇ ਪਿਆਰ ਨਾਲ ਪਾਲੀ ਆਪਣੀ ਬਿੱਲੀ ਰਸਾਲੂ ਦੀ ਜੇਬ ਵਿੱਚ ਰੱਖ ਕੇ ਕਿਹਾ ਕਿ ਜਦੋਂ ਉਸ ਦੀ ਕੋਈ ਪੇਸ਼ ਨਾ ਜਾਵੇ ਤਾਂ ਉਹ ਆਪਣਾ ਸੱਜਾ ਹੱਥ ਆਪਣੀ ਜੇਬ ਵਿੱਚ ਪਾਵੇ। ਰਸਾਲੂ ਰਾਜੇ ਦੇ ਮਹਿਲਾਂ ਅੱਗੇ ਪੁੱਜਾ, ਜਿੱਥੇ ਡਿਉਢੀ ਵਿੱਚ 14 ਧੋਸੇ ਪਏ ਸਨ। ਰਾਜੇ ਨੂੰ ਵੰਗਾਰਨ ਵਾਲੇ ਬੰਦੇ ਲਈ ਜ਼ਰੂਰੀ ਸੀ ਕਿ ਉਹ ਧੋਸੇ ਵਜਾਏ। ਧੋਸੇ ਅਜਿਹੇ ਸਨ ਕਿ ਇੱਕ ਵਾਰੀ ਵਜਾਓ ਤਾਂ ਉਹ ਕਿੰਨਾ ਚਿਰ ਗੂੰਜਦੇ ਰਹਿੰਦੇ ਸਨ ਤੇ ਸੁਣਨ ਵਾਲਾ ਬਦਲ ਜਾਂਦਾ ਸੀ, ਮਤਲਬ ਉਸ ਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕੀ ਕਰੇ। ਰਸਾਲੂ ਨੇ ਹਰ ਧੋਸੇ ਉੱਪਰ ਇੰਨੇ ਜ਼ੋਰ ਨਾਲ ਚੋਟ ਕੀਤੀ ਕਿ ਉਹ ਪਾਟ ਜਾਂਦਾ ਤੇ ਗੂੰਜ ਨਾ ਸਕਦਾ।
ਡਿਉਢੀ ਤੋਂ ਅੱਗੇ ਸਿਰਕੱਪ ਦੀਆਂ 70 ਧੀਆਂ ਦੀ ਪੀਂਘ ਸੀ, ਜੋ ਆਉਣ ਵਾਲੇ ਦੀ ਬਿਰਤ ਭੰਗ ਕਰਦੀਆਂ ਸਨ। ਉਹਨਾਂ ਰਸਾਲੂ ਨੂੰ ਝੂਟੇ ਦੇਣ ਲਈ ਕਿਹਾ, ਪਰੰਤੂ ਉਸ ਨੇ ਸਭ ਨੂੰ ਇੱਕੋ ਝੂਟਾ ਦੇਣਾ ਮੰਨਿਆ। ਉਸ ਨੇ 70 ਕੁੜੀਆਂ ਨੂੰ ਪੀਂਘ ਉੱਤੇ ਚੜ੍ਹਾ ਕੇ ਜ਼ੋਰਦਾਰ ਝੂਟਾ ਦਿੱਤਾ ਤੇ ਉਤਰਦੀ ਪੀਂਘ ਨੂੰ ਤਲਵਾਰ ਨਾਲ ਟੁੱਕ ਦਿੱਤਾ, ਜਿਸ ਨਾਲ ਕੁੜੀਆਂ ਫੱਟੜ ਹੋ ਕੇ ਧਰਤੀ ਉੱਤੇ ਡਿੱਗ ਪਈਆਂ। ਇਹ ਦੇਖ ਕੇ ਸਿਰਕੱਪ ਘਬਰਾ ਗਿਆ। ਬਾਜ਼ੀ ਸ਼ੁਰੂ ਹੋਈ। ਸਿਰਕੱਪ ਨੇ ਮਾਤਾ ਹੋਣੀ ਨੂੰ ਸਹਾਇਤਾ ਲਈ ਪੁਕਾਰਿਆ, ਪਰ ਰਸਾਲੂ ਨੇ ਕਿਹਾ ਕਿ ਨਰਦਾਂ ਉਹ ਹੁਕਮ ਮੰਨਣਗੀਆਂ ਜੋ ਸੱਚੇ ਰੱਬ ਦਾ ਹੋਵੇਗਾ। ਚੌਪੜ ਖੇਡਦੇ ਸਿਰਕੱਪ ਨੇ ਆਪਣੇ ਸੱਜੇ-ਖੱਬੇ ਆਪਣੀ ਰਾਣੀ ਤੇ ਧੀ ਨੂੰ ਬਿਠਾ ਲਿਆ। ਉਹ ਆਪਣੇ ਰੂਪ ਦੇ ਜ਼ੋਰ ਨਾਲ ਖੇਡਣ ਵਾਲੇ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੀਆਂ। ਜੇਕਰ ਖਿਡਾਰੀ ਰਾਣੀ ਵੱਲ ਦੇਖਦਾ ਤਾਂ ਧੀ ਗੋਟਾ ਹਿਲਾ ਦਿੰਦੀ, ਪਰ ਜੇ ਧੀ ਵੱਲ ਵੇਖਦਾ ਤਾਂ ਰਾਣੀ ਗੋਟਾ ਹਿਲਾ ਦਿੰਦੀ। ਰਸਾਲੂ ਕੋਲ ਜੋਗੀ ਵਾਲੀ ਇਕਾਗਰਤਾ ਸੀ, ਇਸ ਕਰਕੇ ਉਹਨਾਂ ਦਾ ਚਲਿੱਤਰ ਨਾ ਚੱਲਿਆ। ਫਲਸਰੂਪ ਰਾਜਾ ਸਿਰਕੱਪ ਪਹਿਲੀ ਬਾਜ਼ੀ ਹਾਰ ਗਿਆ। ਦੂਜੀ ਬਾਜ਼ੀ ਸਮੇਂ ਰਾਣੀ ਤੇ ਰਾਜਕੁਮਾਰੀ ਦੀ ਥਾਂ ਬੁਝਾਰਤੀਏ ਆ ਬੈਠੇ। ਜਦੋਂ ਰਸਾਲੂ ਆਪਣੀ ਚਾਲ ਸੋਚਦਾ ਤਾਂ ਬੁਝਾਰਤੀਆ ਕੋਈ ਮੁਸ਼ਕਿਲ ਬਾਤ ਦਿੰਦਾ, ਪਰ ਰਸਾਲੂ ਸਭ ਦਾ ਮੋੜ ਪੇਸ਼ ਕਰ ਦਿੰਦਾ। ਇਹ ਦੇਖ ਕੇ ਬੁਝਾਰਤੀ ਖਿਸਕ ਗਏ। ਅਖ਼ੀਰ ਬਾਜ਼ੀ ਸਮੇਂ ਸਿਰਕੱਪ ਨੇ ਦੋ ਚੂਹੀਆਂ ਛੱਡ ਦਿੱਤੀਆਂ, ਜੋ ਚੌਪੜ ਉੱਤੋਂ ਲੰਘ ਕੇ ਗੋਟਾ ਹਿਲਾ ਦਿੰਦੀਆਂ। ਰਸਾਲੂ ਨੇ ਦਾਅ ਪੁੱਠੇ ਪੈਂਦੇ ਦੇਖ ਕੇ ਸੱਜਾ ਹੱਥ ਜੇਬ ਵਿੱਚ ਪਾਇਆ ਤਾਂ ਉੱਥੋਂ ਬਿੱਲੀ ਨਿਕਲ ਆਈ, ਜਿਸ ਨੂੰ ਦੇਖ ਕੇ ਚੂਹੀਆਂ ਖੁੱਡ ਵਿੱਚ ਜਾ ਵੜੀਆਂ। ਅੰਤ ਸਿਰਕੱਪ ਬਾਜ਼ੀ ਹਾਰ ਗਿਆ। ਐਨ ਉਸੇ ਵੇਲੇ ਉਸ ਨੂੰ ਖ਼ਬਰ ਮਿਲੀ ਕਿ ਉਸ ਦੇ ਘਰ ਧੀ ਜੰਮੀ ਹੈ। ਸਿਰਕੱਪ ਨੇ ਉਸ ਨੂੰ ਕੁਲੱਛਣੀ ਕਹਿ ਕੇ ਫ਼ੌਰਨ ਮਾਰਨ ਦਾ ਹੁਕਮ ਦਿੱਤਾ। ਰਸਾਲੂ ਨੇ ਇਸ ਦਾ ਵਿਰੋਧ ਕੀਤਾ ਤੇ ਰਾਜਕੁਮਾਰੀ ਆਪਣੇ ਨਾਲ ਲਿਜਾਣ ਦਾ ਫ਼ੈਸਲਾ ਸੁਣਾਇਆ। ਉਸ ਨੇ ਸਿਰਕੱਪ ਦੀ ਜਾਨ ਬਖ਼ਸ਼ ਦਿੱਤੀ, ਪਰ ਸ਼ਰਤ ਲਾਈ ਕਿ ਉਹ ਅੱਗੋਂ ਜੂਆ ਨਹੀਂ ਖੇਡੇਗਾ। ਇਸ ਤੋਂ ਪਿੱਛੋਂ ਰਸਾਲੂ ਨੇ ਉਸ ਦੇ ਬੰਦੀਖ਼ਾਨੇ ਦੇ ਦਰਵਾਜ਼ੇ ਖੋਲ੍ਹ ਕੇ ਸਾਰੇ ਕੈਦੀ ਰਿਹਾਅ ਕਰ ਦਿੱਤੇ। ਇੱਥੋਂ ਰਸਾਲੂ ਖੇੜੀ ਮੂਰਤੀ ਦੀਆਂ ਪਹਾੜੀਆਂ ਵਿੱਚ ਪਹੁੰਚ ਗਿਆ ਤੇ ਉੱਥੇ ਇੱਕ ਮਹਿਲ ਬਣਾ ਕੇ ਨੇੜੇ ਹੀ ਇੱਕ ਅੰਬਾਂ ਦਾ ਬੂਟਾ ਲਾ ਦਿੱਤਾ ਕਿ ਜਦੋਂ ਉਸ ਨੂੰ ਭੁਰ ਪਵੇਗਾ ਤਾਂ ਰਾਜਕੁਮਾਰੀ ਕੋਕਿਲਾ ਦੀ ਭਰ ਜਵਾਨ ਹੋਵੇਗੀ, ਫਿਰ ਉਹ ਉਸ ਨਾਲ ਵਿਆਹ ਕਰ ਲਵੇਗਾ।
ਰਸਾਲੂ ਕਦੇ ਟਿਕ ਕੇ ਨਹੀਂ ਸੀ ਬੈਠਦਾ। ਉਸ ਨੂੰ ਸ਼ਿਕਾਰ ਤੋਂ ਹੀ ਵਿਹਲ ਨਹੀਂ ਸੀ। ਅੰਬਾਂ ਨੂੰ ਕਦੋਂ ਭੁਰ ਪਿਆ ਤੇ ਕੋਕਿਲਾ ਕਦੋਂ ਜਵਾਨ ਹੋਈ, ਇਸ ਵੱਲ ਉਸ ਨੇ ਕਦੇ ਧਿਆਨ ਨਾ ਦਿੱਤਾ। ਉਹ ਜਤੀ-ਸਤੀ ਸੀ। ਵਿਚਾਰੀ ਕੋਕਿਲਾ ਤਾਂ ਆਪਣੇ ਹਾਣ ਦੇ ਕਿਸੇ ਮਰਦ ਜਾਂ ਇਸਤਰੀ ਨਾਲ ਗੱਲ ਕਰਨ ਲਈ ਵੀ ਤਰਸ ਗਈ। ਇੱਕ ਦਿਨ ਰਸਾਲੂ ਸ਼ਿਕਾਰ ਖੇਡਣ ਗਿਆ ਹੋਇਆ ਸੀ ਤਾਂ ਉਸ ਦੇ ਪਿੱਛੋਂ ਰਾਜਾ ਹੋਡੀ ਸ਼ਿਕਾਰ ਖੇਡਦਾ ਮਹਿਲ ਵੱਲ ਆ ਗਿਆ। ਉਸ ਨੂੰ ਦੇਖ ਕੇ ਕੋਕਿਲਾ ਨੇ ਮਹਿਲਾਂ ਉੱਪਰੋਂ ਉਸ ਨੂੰ ਬੁਲਾਇਆ। ਉਹ ਉਸ ਦਾ ਜੋਬਨ ਵੇਖ ਕੇ ਮੋਹਿਤ ਹੋ ਗਿਆ। ਉਸ ਨੇ ਮਹਿਲ ਦੇ ਅੰਦਰ ਜਾਣਾ ਚਾਹਿਆ, ਪਰ ਫਾਟਕ ਉੱਤੇ ਪਹਾੜ ਜਿੱਡਾ ਪੱਥਰ ਪਿਆ ਸੀ, ਜਿਸ ਨੂੰ ਸਰਕਾ ਕੇ ਰਸਾਲੂ ਅੰਦਰ ਦਾਖ਼ਲ ਹੁੰਦਾ ਸੀ, ਪਰੰਤੂ ਹੋਡੀ ਤੋਂ ਉਹ ਹਿੱਲਿਆ ਤੱਕ ਨਾ। ਉਸ ਨੇ ਕੋਕਿਲਾ ਨੂੰ ਹੇਠਾਂ ਕਮੰਦ ਸੁੱਟਣ ਲਈ ਕਿਹਾ। ਕੋਕਿਲਾ ਨੇ ਕਮੰਦ ਸੁੱਟੀ ਤੇ ਰਾਜਾ ਹੋਡੀ ਉੱਪਰ ਚੜ੍ਹ ਗਿਆ। ਹੁਣ ਕੋਕਿਲਾ ਆਪਣਾ ਸੱਤ ਕਾਇਮ ਨਾ ਰੱਖ ਸਕੀ। ਅਗਲੇ ਦਿਨ ਹੋਡੀ ਤੁਰਨ ਲੱਗਾ ਤਾਂ ਕੋਕਿਲਾ ਰੋ ਪਈ। ਹੋਡੀ ਨੇ ਛੇਤੀ ਮੁੜ ਕੇ ਆਉਣ ਦਾ ਇਕਰਾਰ ਕੀਤਾ। ਰਸਾਲੂ ਮੁੜਿਆ, ਉਸ ਨੇ ਦੇਖਿਆ ਕਿ ਰਾਣੀ ਦੇ ਤੌਰ ਹੀ ਬਦਲੇ ਹੋਏ ਸਨ। ਉਸ ਨੂੰ ਸ਼ੱਕ ਪਿਆ ਤੇ ਉਸ ਨੇ ਪੁੱਛਿਆ ਕਿ ਉਸ ਦੀ ਸੇਜ ਉੱਤੇ ਕੌਣ ਲੇਟਿਆ ਹੈ? ਕੋਕਿਲਾ ਨੇ ਬੜੀ ਚਤੁਰਾਈ ਨਾਲ ਉੱਤਰ ਦੇਣ ਦਾ ਯਤਨ ਕੀਤਾ, ਪਰੰਤੂ ਰਸਾਲੂ ਦੇ ਮਨ ਵਿੱਚ ਸ਼ੱਕ ਦਾ ਬੀਜ ਪੁੰਗਰ ਗਿਆ। ਅਗਲੇ ਦਿਨ ਉਹ ਫਿਰ ਸ਼ਿਕਾਰ ਲਈ ਨਿਕਲ ਗਿਆ, ਪਰ ਉਸ ਦੀ ਬਿਰਤੀ ਖਿੜੀ ਹੋਈ ਸੀ। ਉਸ ਦਾ ਨਿਸ਼ਾਨਾ ਠੀਕ ਨਹੀਂ ਸੀ ਲੱਗ ਰਿਹਾ। ਉਹ ਸਿਖਰ ਦੁਪਹਿਰੇ ਹੀ ਘਰ ਵੱਲ ਮੁੜ ਪਿਆ। ਜਦੋਂ ਉਹ ਮਹਿਲ ਨੇੜੇ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਇੱਕ ਆਦਮੀ ਕਮੰਦ ਰਾਹੀਂ ਹੇਠਾਂ ਉਤਰ ਰਿਹਾ ਸੀ ਤੇ ਕੋਕਿਲਾ ਉੱਪਰ ਖੜ੍ਹੀ ਉਸ ਨੂੰ ਵਿਦਾ ਕਰ ਰਹੀ ਸੀ। ਰਸਾਲੂ ਨੇ ਉਸ ਨੂੰ ਲਲਕਾਰਾ ਮਾਰਿਆ ਤੇ ਦੋਵੇਂ ਆਹਮੋ-ਸਾਹਮਣੇ ਹੋ ਗਏ। ਰਸਾਲੂ ਨੇ ਦੋ ਵਾਰੀ ਉਸ ਨੂੰ ਪਹਿਲਾਂ ਵਾਰ ਕਰਨ ਲਈ ਕਿਹਾ, ਪਰ ਉਸ ਦੇ ਵਾਰਾਂ ਤੋਂ ਰਸਾਲੂ ਨੇ ਬਚਾਅ ਕਰ ਲਿਆ ਤੇ ਫਿਰ ਇੱਕ ਭਰਪੂਰ ਵਾਰ ਨਾਲ ਹੋਡੀ ਨੂੰ ਦੋਫਾੜ ਕਰ ਦਿੱਤਾ। ਉੱਪਰੋਂ ਵੇਖ ਰਹੀ ਕੋਕਿਲਾ ਨੂੰ ਸਮਝ ਲੱਗ ਗਈ ਕਿ ਹੁਣ ਉਸ ਦੀ ਖ਼ੈਰ ਨਹੀਂ। ਉਸ ਨੇ ਮਹਿਲ ਦੀ ਟੀਸੀ ਤੋਂ ਛਾਲ ਮਾਰ ਦਿੱਤੀ। ਰਸਾਲੂ ਨੇ ਹੋਡੀ ਤੇ ਕੋਕਿਲਾ ਦੀਆਂ ਲੋਥਾਂ ਘੋੜੇ 'ਤੇ ਬੰਨ੍ਹ ਕੇ ਉਸ ਨੂੰ ਜੰਗਲ ਵੱਲ ਦੌੜਾ ਦਿੱਤਾ, ਲੋਥਾਂ ਮਤਲਬ ਲਾਸ਼ਾਂ ਨੂੰ, ਤੇ ਕਿਹਾ, ਅੱਜ ਤੋਂ ਮੈਨੂੰ ਆਪਣਾ ਜੀਵਨ ਬਦਲਣਾ ਪਵੇਗਾ। ਹੁਣ ਉਸ ਨੂੰ ਮਾਂ-ਬਾਪ ਯਾਦ ਆਏ ਤੇ ਉਹ ਹੀ ਜਿਸ ਨੂੰ ਉਹ ਲਾਵਾਂ ਵਿੱਚ ਛੱਡ ਆਇਆ ਸੀ। ਇਹ ਸੋਚਦਾ ਉਹ ਸਿਆਲਕੋਟ ਵੱਲ ਪਰਤ ਪਿਆ।
ਤਤਕਾਲੀਨ ਸੱਭਿਆਚਾਰਕ ਚਰਿੱਤਰਣ। ਰਾਜਾ ਰਸਾਲੂ ਦੇ ਸਮੇਂ ਵਿੱਚ ਜੋਗੀਆਂ ਨਾਥਾਂ ਦਾ ਜ਼ੋਰ ਤੇ ਪ੍ਰਭਾਵ ਸੀ। ਉਹ ਕਿਸੇ ਥਾਂ ਵੀ ਉਤਰਾਵਾ ਕਰ ਕੇ ਧੂਣੀ ਤਪਾ ਲੈਂਦੇ ਸਨ। ਲੋਕ ਉਹਨਾਂ ਨੂੰ ਕਰਾਮਾਤੀ ਤੇ ਦਾਤਾਂ ਦੇਣ ਵਾਲੇ ਮੰਨਦੇ ਸਨ। ਜੋਗੀ ਕਿਸੇ ਨੂੰ ਪੁੱਤਰ ਦੀ ਦਾਤ ਦੇਣ ਲਈ ਆਪਣੇ ਭਿੱਖਿਆ ਦੇ ਖੱਪਰ ਵਿੱਚੋਂ ਚੌਲ ਦਾ ਇੱਕ ਦਾਣਾ ਦੇ ਕੇ ਦਾਤਾਂ ਬਖ਼ਸ਼ ਦਿੰਦੇ। ਲੋਕ ਵੱਡਿਆਂ ਦੇ ਸਤਿਕਾਰ ਲਈ ਖੜ੍ਹੇ ਹੋ ਜਾਂਦੇ ਸਨ ਤੇ ਉਹਨਾਂ ਨੂੰ ਨਮਸਕਾਰ ਕਰਦੇ ਸਨ। ਬੱਚੇ ਦੇ ਜਨਮ ਸਮੇਂ ਉਸ ਦੇ ਜੀਵਨ ਉੱਤੇ ਪ੍ਰਭਾਵ ਸੰਬੰਧੀ ਜੋਤਸ਼ੀਆਂ ਤੋਂ ਪੁੱਛਿਆ ਜਾਂਦਾ ਸੀ ਤੇ ਉਹਨਾਂ ਦੇ ਕਹੇ ਅਨੁਸਾਰ ਹੀ ਉਪਾਅ ਕੀਤੇ ਜਾਂਦੇ ਸਨ। ਰਾਜਿਆਂ ਦੇ ਘਰਾਂ ਵਿੱਚ ਇੱਕ ਤੋਂ ਵੱਧ ਰਾਣੀਆਂ ਤੇ ਗੋਲੀਆਂ ਬਾਂਦੀਆਂ ਹੁੰਦੀਆਂ ਸਨ ਤੇ ਉਹ ਆਪਣੇ ਬੱਚਿਆਂ ਨੂੰ ਘੋੜ-ਸਵਾਰੀ, ਤੀਰ-ਅੰਦਾਜ਼ੀ, ਤਲਵਾਰਜ਼ਨੀ ਅਤੇ ਨੇਜ਼ਾਬਾਜ਼ੀ ਦੀ ਸਿਖਲਾਈ ਦਿਵਾਉਂਦੇ ਸਨ। ਰਾਜਿਆਂ ਦੇ ਪੁੱਤਰ ਘਰਾਂ ਵਿੱਚ ਸ਼ਤਰੰਜ ਖੇਡਦੇ ਤੇ ਬਾਹਰ ਸ਼ਿਕਾਰ। ਉਹ ਗੁਲੇਲੀਆਂ ਤੇ ਤੀਰਾਂ ਨਾਲ ਖੂਹ ਉੱਤੇ ਪਾਣੀ ਭਰਦੀਆਂ ਤੀਵੀਆਂ ਦੇ ਘੜੇ ਭੰਨ ਕੇ ਉਹਨਾਂ ਨੂੰ ਤੰਗ ਕਰਦੇ। ਕੁੜੀਆਂ ਆਮ ਕਰਕੇ ਖੂਹਾਂ ਉੱਤੇ ਪਾਣੀ ਭਰਦੀਆਂ ਤੇ ਰਾਜੇ ਆਪਣੀ ਪਰਜਾ ਦੀ ਗੱਲ ਸੁਣਦੇ ਸਨ। ਲੋਕਾਂ ਨਾਲ ਅਨਿਆਂ ਨਹੀਂ ਸੀ ਹੋਣ ਦਿੰਦੇ। ਇਸ ਸੰਬੰਧ ਵਿੱਚ ਉਹ ਆਪਣੇ ਕਸੂਰਵਾਰ ਪੁੱਤਰਾਂ ਦਾ ਵੀ ਲਿਹਾਜ਼ ਨਹੀਂ ਸੀ ਕਰਦੇ। ਮਾਪੇ ਪੁੱਤਰਾਂ ਨੂੰ ਆਪਣੇ ਘਰਾਂ ਵਿੱਚ ਕਾਬੂ ਰੱਖਣ ਲਈ ਉਹਨਾਂ ਦਾ ਵਿਆਹ ਕਰ ਦਿੰਦੇ ਸਨ। ਪਰ ਰਸਾਲੂ ਵਰਗੇ ਕਈ ਨੌਜਵਾਨਾਂ ਦੇ ਸਿਰ ਜੱਤ-ਸੱਤ ਦਾ ਭੂਤ ਸਵਾਰ ਹੁੰਦਾ ਸੀ ਤੇ ਉਹ ਪਤਨੀ ਜਾਂ ਕਿਸੇ ਮੁਟਿਆਰ ਦੇ ਆਪਣੇ ਪ੍ਰਤੀ ਪ੍ਰੇਮ ਜਾਂ ਲਗਾਅ ਦੀ ਪਰਵਾਹ ਨਹੀਂ ਸੀ ਕਰਦੇ। ਅਜਿਹੀ ਸਥਿਤੀ ਵਿੱਚ ਕੋਕਿਲਾ ਵਰਗੀ ਮੁਟਿਆਰ ਆਪਣੇ ਪਤੀ ਦੇ ਪਿਆਰ ਲਈ ਤਰਸ ਜਾਂਦੀ ਤੇ ਮੌਕਾ ਮਿਲਣ 'ਤੇ ਉਹ ਕਿਸੇ ਹੋਰ ਮਰਦ ਨਾਲ ਸੰਬੰਧ ਜੋੜ ਲੈਂਦੀ, ਪਰ ਉਸ ਦਾ ਉਸ ਵੱਲੋਂ ਬੇਪਰਵਾਹ ਮਰਦ ਉਸ ਦੇ ਕਿਸੇ ਹੋਰ ਮਰਦ ਨਾਲ ਸੰਬੰਧ ਬਰਦਾਸ਼ਤ ਨਾ ਕਰਦਾ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।